ਤੇ ਚਮਰੋੜ ਲੇਖ ਜਿਹੜੀ ਹੈ ਉਹ ਰੰਜੀਤ ਸਾਗਰ ਸ਼ਾਹਪੁਰ ਕੰਡੀ ਤੇ ਇਹ ਇਲਾਕਾ ਜਿਹੜਾ ਕਿਉਂਕਿ ਇੱਥੇ ਖੇਤੀ ਦਾ ਜ਼ਿਆਦਾ ਅ ਨਹੀਂ ਸਕੋਪ ਹੈਗਾ ਤਾਂ ਟੂਰਿਜ਼ਮ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਇੱਥੇ ਡਿਵੈਲਪ ਕੀਤਾ ਜਾ ਸਕਦਾ ਕਿਉਂਕਿ 에어ਪੋਰਟ ਵੀ ਨੇੜੇ ਆ ਇਧਰੋਂ ਲਹੌਜ਼ੀ ਧਰਮਸ਼ਾਲਾ ਉਹ ਵੀ ਨੇੜੇ ਨੇ ਤੇ ਧਾਰਮਿਕ ਟੂਰਿਜ਼ਮ ਲਈ ਬਹੁਤ ਸਾਰੇ ਲੋਕ ਇੱਥੋਂ ਦੀ ਜਾਂਦੇ ਨੇ ਤੋ ਇਸ ਪ੍ਰੋਜੈਕਟ ਦਾ ਜਿੱਥੇ ਕਿਸਾਨਾਂ ਨੂੰ ਨਵੀਆਂ ਨਹਿਰਾਂ ਬਣਨ ਨਾਲ ਸਿੰਚਾਈ ਦਾ ਬਿਜਲੀ ਦਾ ਤੇ 인ਫਰਾਸਟ੍ਰਕਚਰ ਦੇ ਬਣਨਾ ਰੋਜ਼ਗਾਰ ਤੇ ਨਾਲ ਨਾਲ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਸਾਡੇ ਕੋਲ ਇੱਕ ਹੋਰ ਟੂਰਿਸਟ ਪਲੇਸ ਜਿਹੜੀ ਹੈ ਉਹ ਡਿਵੈਲਪ ਹੋ ਰਹੀ ਹੈ ਤੇ ਪੰਜਾਬ ਸਰਕਾਰ ਵੱਲੋਂ ਪਹਿਲੇ ਦਿਨੋਂ ਜਦੋਂ ਦਾ ਕਾਰਜਪਾਰ ਸੰਭਾਲਿਆ ਕੋਈ ਨਾ ਕੋਈ ਪ੍ਰੋਜੈਕਟ ਕੋਈ ਨਾ ਕੋਈ ਲੋਕਪੱਖੀ ਫੈਸਲੇ ਕੋਈ ਨਾ ਕੋਈ ਨਵੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਸ਼ੁਰੂ ਕੀਤੀਆਂ ਜਾ ਰਹੀਆਂ ਚਾਹੇ ਉਹ ਘਰਾਂ ਦੀ ਬਿਜਲੀ ਫ੍ਰੀ ਦੇਣ ਦਾ 300 ਯੂਨਟ ਪਰ ਮਹੀਨਾ ਚਾਹੇ ਉਹ ਖੇਤਾਂ ਵਾਲੀ ਬਿਜਲੀ 12-12 ਘੰਟੇ ਵੀ ਦਿੱਤੀ ਹੈ 14-14 ਘੰਟੇ ਵੀ ਔਰ ਦਿਨੇ ਮਲ 12 ਘੰਟੇ ਦਿਨੇ ਆਏ 6 ਤੋਂ 6 ਜਿਹੜੀ ਰੈਗੂਲਰ ਸੇਵਾ ਪਹਿਲਾਂ ਜਿਹੜੀ 8 ਘੰਟੇ ਦਾ ਹੁੰਦਾ ਸੀ ਇੱਕ ਲੂਪ ਤੇ ਉਹ 8 ਘੰਟਿਆਂ ਦੇ ਵਿੱਚ ਵੀ 2-2 ਘੰਟਿਆਂ ਦੇ ਕਟਾ ਆ ਜਾਂਦੇ ਸੀ ਵਿੱਚ ਰੁਕਾਵਟ ਪਾ ਕੇ ਸੀ ਸੋ ਲਗਾਤਾਰ 12-12 ਘੰਟੇ 10-10 ਘੰਟੇ ਦਿਨੇ ਜਿਹੜੀ ਬਿਜਲੀ ਮਿਲ ਰਹੀ ਹੈ ਕਿਸਾਨ ਇਸ ਮਾਮਲੇ 'ਚ ਬਹੁਤ ਖੁਸ਼ ਨੇ ਫਿਰ ਇਸੇ ਤਰ੍ਹਾਂ ਹੀ ਸੜਕ ਸੁਰੱਖਿਆ ਫੋਰਸ ਬਣਾਈ 48% ਮੌਤਾਂ ਸੜਕ ਤੇ ਜਿਹੜੇ ਤੜਫ ਤੜਫ ਕੇ ਮਰ ਜਾਂਦੇ ਸੀ ਐਕਸੀਡੈਂਟਾਂ 'ਚ 48% ਮੌਤਾਂ ਦੀ ਗਿਣਤੀ ਘਟ ਹੋਈ ਹੈ ਹੁਣ ਦੂਸਰੇ ਸੂਬੇ ਵੀ ਜਿਹੜੇ ਨੇ ਉਹ ਸਾਡੇ ਤੋਂ ਉਹ ਟਿਪਸ ਮੰਗ ਰਹੇ ਨੇ ਜਾਂ ਟ੍ਰੇਨਿੰਗ ਦਾ ਜਿਹੜਾ ਕ੍ਰਾਈਟੇਰੀਆ ਮੰਗ ਰਹੇ ਨੇ ਕਿ ਕਿਸ ਤਰ੍ਹਾਂ ਟ੍ਰੇਨਿੰਗ ਕਰਾਈ ਹੈ ਅਸੀਂ ਵੀ ਆਪਣੇ ਸੂਬੇ ਦੇ ਵਿੱਚ ਸੜਕ ਸੁਰੱਖਿਆ ਫੋਰਸਾਂ ਜਿਹੜੀਆਂ ਸ਼ੁਰੂ ਕਰਨ ਲੱਗਿਆ ਕੇਂਦਰ ਸਰਕਾਰ ਵੱਲੋਂ ਇਹ ਮਾਨਯੋਗ ਮੰਤਰੀ ਨੇ ਤਨਖਾਟ ਕ੍ਰੀਜੀਬ ਲੋਏ ਡਾਇਰੈਕਸ਼ਨਾਂ ਵੀ ਦੂਜੇ ਸਟੇਟਸ ਨੂੰ ਦਿੱਤੀਆਂ ਗਈਆਂ ਕਿ ਪੰਜਾਬ ਤੋਂ ਤੁਸੀਂ ਇਹ ਪ੍ਰੋਜੈਕਟ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ ਦੇਵਾਂਗੇ ਜਾਣਕਾਰੀ ਅਸੀਂ 56856 ਨੌਕਰੀਆਂ ਦੇ ਚੁੱਕੇ ਹਾਂ ਹਰ ਇੱਕ ਮਹਿਕਮੇ 'ਚ ਬਿਨਾਂ ਕਿਸੇ ਕੈਸ਼ ਤੋਂ ਬਿਨਾਂ ਕਿਸੇ ਫਰਮਾਇਸ਼ ਤੋਂ ਚਾਹੇ ਉਪਟਵਾਰੀ ਚਾਹੇ ਡੀਐਸਪੀ ਚਾਹੇ ਐਸਡੀਓ ਚਾਹੇ ਬਿਜਲੀ ਬੋਰਡ ਦੇ ਹਰ ਇੱਕ ਮੈਡੀਕਲ ਲਾਈਨ ਦੇ ਵਿੱਚ ਵਾਟਰ ਐਂਡ ਸੈਨੀਟੇਸ਼ਨ ਸਾਰੇ ਡਿਪਾਰਟਮੈਂਟ ਨਾਲ। ਫਿਰ ਇਸ ਤੋਂ ਬਾਅਦ ਫੈਸਲੇ ਕਰਦੇ ਕਰਦੇ ਪੰਜਾਬ ਸਰਕਾਰ ਵੱਲੋਂ ਜਿਹੜਾ 10 ਲੱਖ ਰੁਪਏ ਦਾ ਜੀਵਨ ਬੀਮਾ ਯੋਜਨਾ ਆਉਣ ਵਾਲੇ ਦਿਨਾਂ ਸ਼ੁਰੂ ਹੋ ਜਾਣੀ ਹੈ ਹਰ ਪਰਿਵਾਰ ਦੀ। ਤੇ ਨਾਲ ਨਾਲ ਵਿਸ਼ਾਚਾਰ ਬ੍ਰੁੱਧ ਜ਼ੀਰੋ ਟੋਲਰੈਂਸ ਹੈ ਪਹਿਲਾ ਤਹਿਸੀਲਾ ਨੂੰ ਅਸੀਂ ਆਨਲਾਈਨ ਉਹਨਾਂ ਦੇ ਜ਼ਿਆਦਾਤਰ ਕੰਮ ਆਨਲਾਈਨ ਕਰਦੇ ਆ ਜਿੱਦੇ ਵਿੱਚ ਰਜਿਸਟਰੀ ਫਰਦ ਇੰਤਕਾਲ ਜਾਂ ਕੋਈ ਕਾਗਜ਼ ਪੱਤਰ ਕਢਾਉਣਾ ਹੈ ਜਾਂ ਕੋਈ ਜਨਮ ਸਰਟੀਫਿਕੇਟ ਕੋਈ ਜਾਤੀ ਪ੍ਰਮਾਣ ਪੱਤਰ ਜਾਂ ਕੋਈ ਕੋਈ ਵੀ ਆਨਲਾਈਨ ਨੇ ਜ਼ਿਆਦਾਤਰ ਰਜਿਸਟਰੀਆਂ ਜਿਹੜੀਆਂ ਨੇ ਉਹਦੇ ਵਾਸਤੇ ਫੋਟੋ ਖਿਚਾਉਣ ਵਾਸਤੇ ਆਉਣਾ ਪੈਂਦਾ ਉਹ ਵੀ ਤੁਸੀਂ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ ਕਿ ਸਾਡਾ ਟਾਈਮ ਕਿੰਨੇ ਵਜੇ ਦਾ ਤੁਹਾਨੂੰ ਤੁਹਾਡੇ ਫੋਨ ਤੇ ਮੈਸੇਜ ਆਉਂਦਾ ਕਿ ਤੁਸੀਂ ਸਵਾ ਦੋ ਤੋਂ 2:30 ਦੇ ਵਿੱਚ ਪਚਾਜੋ 15 ਮਿੰਟ ਤੁਹਾਡੇ ਨੇ ਤੋ 15 ਮਿੰਟ ਤੁਸੀਂ ਜਾ ਕੇ ਤੁਸੀਂ ਉਥੇ ਕੰਮ ਕਰਾ ਕੇ ਵਾਪਸ ਆ ਸਕਦੇ ਹੋ ਸਾਰਾ ਦਿਨ ਕਚੇਰੀਆਂ ਚ ਬੈ ਕੇ ਉਥੇ ਆਪਣਾ ਦਿਨ ਖਰਾਬ ਕਰਨਾ ਜਾਂ ਖੱਜਲ ਖਵਾਰੀਆਂ ਤੋਂ ਬਚਾਇਆ ਰੀਸੈਂਟਲੀ ਆਰਟੀਓ ਆਫਿਸ ਬੰਦ ਕੀਤਾ ਹੈ ਲੁਧਿਆਣੇ ਦਾ ਫੇਸਲੈਸ ਕਰਤਾ ਸਾਰਾ 56 ਜਿਹੜੀਆਂ ਉਥੇ ਫੈਸਿਲਿਟੀਆਂ ਸੀ ਲਾਇਸੈਂਸ ਬਣਾਉਣ ਤੋਂ ਲੈ ਕੇ ਲਰਨਿੰਗ ਲਾਇਸੈਂਸ ਦਾ ਫੋਨ ਤੇ ਹੀ ਟੈਸਟ ਦੇ ਸਕਦੇ ਹਾਂ ਤੇ ਸਿਰਫ ਫਿਜ਼ੀਕਲ ਫਿਟਨੈਸ ਵਾਸਤੇ ਜਾਣਾ ਪਊਗਾ ਜਾਂ ਇੱਕ ਦੋ ਹੋਰ ਚੀਜ਼ਾਂ ਨੇ ਜਿਹਦੇ ਵਾਸਤੇ ਜਾਣਾ ਪਊਗਾ ਆਦਰਵਾਇਸ ਤੁਸੀਂ ਆਰ ਸੀ ਦੀ ਵੈਰੀਫਿਕੇਸ਼ਨ ਹੈ ਜਾਂ ਕੋਈ ਲਾਇਸੈਂਸ ਦੀ ਕੋਈ ਕੋਈ ਹੋਵੇ ਤਾਂ ਸਾਰੀਆਂ ਜਿਹੜੀਆਂ 10 76 ਜਿਹੜਾ ਨੰਬਰ ਹੈ ਉੱਥੇ ਤੁਸੀਂ ਡਾਇਲ ਕਰਕੇ ਤੇ ਉਹ ਘਰੇ ਵੀ ਆਉਂਦੇ ਸਰਕਾਰ ਦੇ ਮੁਲਾਜ਼ਮ ਜਿਹੜੇ ਨੇ ਉਹ ਘਰੇ ਵੀ ਆਉਂਦੇ ਐ ਤੇ ਤੁਹਾਡੇ ਤੋਂ ਘਰੋਂ ਤੋਂ ਡਾਕੂਮੈਂਟ ਲੈ ਜਾਂਦੇ ਸੁਹਾਰਕ ਕਿਸਮ ਦਾ ਹਰ ਵਰਗ ਦਾ ਖੈਰ ਰੱਖਦੇ ਹੋਏ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਬੜਾ ਵੱਡਾ ਮੰਡੇਟ ਜਿਹੜਾ ਦਿੱਤਾ ਹੈ ਉਹ ਉਸੇ ਦਾ ਸਦਕਾ ਹੈ ਕਿ ਅਸੀਂ ਬਿਨਾਂ ਕਿਸੇ ਰੋਕ ਟੋਕ ਦੇ ਜਾਂ ਬਿਨਾਂ ਕਿਸੇ ਦਬਾਅ ਦੇ ਸੀ ਫੈਸਲੇ ਲੈ ਰਹੇ ਹਾਂ ਤੇ ਅੱਜ ਮੈਂ ਬਹੁਤ-ਬਹੁਤ ਵਧਾਈ ਦਿੰਦਾ ਹਾਂ ਸ਼ਾਹਪੂਰ ਕੰਡੀ ਡੈਮ ਦੇ ਰਸਮੀ ਉਦਘਾਟਨ ਦੀ ਤੇ ਨਾਲ-ਨਾਲ ਗੁਰੂ ਸਾਹਿਬ ਦੇ ਗੁਰਪੁਰਪ ਦੀ ਬਹੁਤ-ਬਹੁਤ ਵਧਾਈ ਦਿਨ ਜੇ ਤੁਹਾਡਾ ਕੋਈ ਸਵਾਲ ਇਸ ਸੰਬੰਧ ਚ ਹੋਵੇ ਤਾਂ ਪਲੀਜ਼ देखो देखो हमने इन्वेस्ट पंजाब में बेंगलोर चेन्नई पूना दिल्ली गुड़गांव और पंजाब में जहां पे भी हमने इंडस्ट्रियल मीटिंग कीज है वहां पे चमरोड़ लेक का और इस एरिया का टूरिज्म का हमने पूरा रोड मैप बना के दिया बहुत सी कंपनी इंटरेस्टेड हैं तो उसके लिए वो टाइम ले रही हैं तो ताज ग्रुप इंटरेस्टेड है महिंद्रा एंड महिंद्रा उनके क्लब है महिंद्रा क्लब वो इंटरेस्टेड हैं और कुछ टूरिज्म कंपनियां हैं या होटल हैं या रिजॉर्ट हैं वो इंटरेस्टेड हैं और जो बोट चलती हैं वो ऑलरेडी काफ़ी ज़्यादा मुनाफे में इस बार गई हैं जो उनका लीज पे देते हैं एक साल के लिए तो बहुत ही क्योंकि शायद ही किसी को ये पता हो कि पंजाब के पास अपना समंदर भी है हम सब जगह जाके ये बोलते भी कि 400 फीट गहराई और इतना ग्रीन वाटर जिसको मिनी गोवा कहा जाता है तो पंजाब का ये पार्ट जो है वो अभी अनडिस्क्लोज्ड है तो उसके लिए जितना भी एफर्ट्स हमारी तरफ से चल रहे हैं टेंडर आ रहे हैं अभी आने वाले दिनों में आपको बड़ी क्योंकि थोड़ा कागजी कार्रवाई उसमें टाइम लग जाता लेकिन बहुत सी कंपनियाँ इसको देख गई हैं उन्होंने नक्शा भी देख लिया है उन्होंने अपनी अपनी जगह भी सिलेक्ट कर ली है और हमारी तरफ से परमिशन देने में जब उनको हमने सिंगल विंडो सिंगल पेन रखा है एक ही विंडो एक ही पेन से उनको इजाज़त दे दी जाएगी क्योंकि टूरिज़्म बहुत बड़ी इंडस्ट्री बन सकती है इस इलाके के लिए पठानकोट के लिए इस पूरा पोवा इलाका या जितना भी शाहपुर कंडी का इलाका है तो इससे ज़्यादा ग्रीनरी और इससे ज़्यादा ग्रीन वाटर जो है वो कहीं मिलता नहीं है तो इस इस चीज़ को हम हमने अपनी प्रायोरिटी लिस्ट में रखा हुआ है ਕੋਟ ਕੋਟ ਚ ਨਾਮ ਨੇ 19 ਤਰੀਕ ਨੂੰ ਉਹਨਾਂ ਦੀ ਸੁਣਵਾਈ ਦੀ ਤਾਰੀਖ ਹੈ ਜਿਹੜੀ ਮਿਲੀ ਹੈ ਤੇ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਕਿਸੇ ਨੂੰ ਵੀ ਕਿਸੇ ਦਾ ਚੁੱਲ੍ਹਾ ਸੀ ਬੁਝਣ ਨਹੀਂ ਦੇਣਾ ਕੋਈ ਇਹ ਨਹੀਂ ਹੈਗਾ ਕਿ ਕਿਸੇ ਨਾਲ ਕੋਈ ਤੱਕਾ ਹੋ ਜੂਗਾ ਜਾਂ ਕੋਈ ਅਸੀਂ ਕਬਜ਼ੇ ਕਰਾਂਗੇ ਜੋ ਵੀ ਜਿਹਦਾ ਹੱਕ ਬਣਦਾ ਉਹ ਉਹਨੂੰ ਮਿਲੂਗਾ कौन सी अभी तो उसकी जो फॉर्म भराए जा रहे हैं तो जैसी मेरे ख्याल में ज्यादा नहीं टाइम लगना चाहिए अगले महीने शुरू हो जाएगी और उसमें ये भी नहीं है अगर किसी ने कागज नहीं भी भरा फॉर्म नहीं भी भरा उस समय रह गया तो ये जरूर ये नहीं है कि वो उसमें से रह जाएगा आधार कार्ड वोटर कार्ड कोई भी आईडिया आप ले जाओगे तो आप इलाज करा के वापस आ जाओ घर पे सारा खर्चा जो है उसका वो पंजाब सरकार दस दस लाखेंट है देखिए तीन एयरपोर्ट हैं पंजाब के जिनको हम ज़्यादा से ज़्यादा ऑपरेट करना चाहते हैं ज़्यादा से ज़्यादा सर्विस यहाँ पे मिले अमृतसर साहब और मोहाली पठानकोट जो आदमपुर का एयरपोर्ट है वहां से काफी फ्लाइट्स हैं अभी आ, हजूर साहब के लिए भी फ्लाइट जाती है और पठानकोट क्योंकि तीन स्टेटों की लगभग हद है तो धर्मशाला एक क्रिकेट स्टेडियम है मैच भी होते हैं तो पठानकोट एक बहुत मेजर आ, जो है वो एयरपोर्ट है तो इस पर हम क्योंकि अभी एयर इंडिया जो है वो प्राइवेट हो गया विस्तारा जो टाटा ग्रुप ने उसको ख़रीदा है तो हम उनसे बातचीत में हैं कि पंजाब में और कितनी जो डोमेस्टिक फ्लाइट्स हैं वो पठानकोट से देश के सारे स्टेट्स में या जैसे जयपुर के लिए चली है अभी एक फ़्लाइट चंडीगढ़ से और बेंगलोर के लिए काफ़ी फ़्लाइट्स हैं मोहाली से हैं तो हम कोशिश करेंगे उनसे बातचीत करके कोई प्राइवेट सेक्टर है वो कि वो आए और जब जैसे ही एक को एक काम जब हो गया तो दूसरे तीसरे फिर उनके देख देख उसमें अपने आप आ जाते हैं तो इस एरिया को डेवलप करने का हमारा प्रायोरिटी लिस्ट है मैं हम लोग पहले ਜੀ ਦੇਖੋ ਸੈਂਟਰ ਸਰਕਾਰ ਨਾਲ ਵੀ ਇਸੀ ਗੱਲਬਾਤ ਇਸ ਮਾਮਲੇ 'ਚ ਕਰਦੇ ਆਂ ਹਾਲਾਂਕਿ ਪ੍ਰਧਾਨ ਮੰਤਰੀ ਸਾਹਿਬ ਇਸੇ ਰੀਚ ਵੀ ਆਏ ਸੀ ਉਸ ਦਿਨ 1600 ਕਰੋੜ ਦਾ ਪੈਕੇਜ ਦੇ ਕੇ ਗਏ ਸੀ ਉਹ ਕਹਿੰਦੇ ਸੀ ਟੋਕਨ ਮੰਨੀ ਹੈ ਬਾਕੀ ਹੋਰ ਵੀ ਦੇ ਮੰਗੇ ਹਜੇ ਟੋਕਨ ਵੀ ਨਹੀਂ ਆਇਆ ਜੀ ਸੋ ਬਾਕੀ ਤਾਂ ਬਾਤ ਦੀਆਂ ਗੱਲਾਂ ਨੇ ਸੋ ਜਿੰਨੇ ਵੀ ਇਹ ਬਹੁਤ ਸਾਰੇ ਪੁਲ ਨੇ ਇੱਦਾਂ ਦੇ ਸਤਲੁਜ ਤੇ ਵੀ ਨੇ ਕਈ ਪੁਲ ਬਿਆਸ ਤੇ ਵੀ ਨੇ ਕਿ ਜਿਹੜੇ ਜਿੱਥੇ ਬੱਚਿਆਂ ਨੂੰ ਸਕੂਲ ਜਾਣ ਚ ਵੀ ਦਿੱਕਤ ਆਉਂਦੀ ਹੈ ਜਾਂ ਲੋਕਾਂ ਨੂੰ ਮੈਡੀਕਲ ਸਰਵਿਸਿਜ਼ ਜਿਹੜੀਆਂ ਲੈਣੀਆਂ ਉਹ ਬਿੰਗ ਵਾਲੇ ਬਲੇਮੇ ਪਾ ਕੇ ਆਉਣਾ ਪੈਂਦਾ ਹੈ ਕਈ ਤਾਂ ਦੀ ਸੋ ਇਹ ਸਾਡੇ ਕੋਲੇ ਜਿੰਨੇ ਵੀ ਪ੍ਰੋਜੈਕਟ ਨੇ ਕੁਝ ਸੈਂਟਰ ਨਾਲ ਲੇਟਣ ਨੇ ਉਹਨਾਂ ਦਾ ਸੈਂਟਰ ਦਾ ਉਹਨਾਂ ਦਾ ਉਹਨਾਂ ਦੇ ਵਿੱਚ ਹਿੱਸਾ ਹੈ ਤੇ ਕੋਈ ਵੀ ਇਦਾਂ ਦਾ ਨਹੀਂ ਹੋਊਗਾ ਕਿ ਸੈਂਟਰ ਨੇ ਹਿੱਸਾ ਦੇਤਾ ਤੇ ਸਾਡਾ ਹિસ્ਸਾ ਨਹੀਂ ਪਿਆ ਤਾਂ ਕਰਕੇ ਉਹ ਕਲਾਪਸ ਹੋ ਗਈ ਮਨੀ ਸੋ ਅਸੀਂ ਆਪਣੇ ਵੱਲੋਂ ਪਹਿਲਾਂ ਇਸ ਪ੍ਰੋਜੈਕਟ ਦੇ ਵਿੱਚ ਵੀ 80% ਸਾਡਾ ਪੈਸਾ ਲੱਗਿਆ ਹੈ ਤੇ ਕੱਲ ਨੂੰ ਆਉਣਗੇ ਬੀ ਡੈਮ ਸਾਡਾ ਜੀ ਐਸ ਤਰ੍ਹਾਂ ਬੀਬੀਐਮਬੀ ਦਾ ਸੀਗਾ ਬੀਬੀਐਮਬੀ ਚ 60% ਪੰਜਾਬ ਦਾ ਹਿੱਸਾ ਹੈ ਹੁਣ ਉਹ ਨੋਟੀਫਿਕੇਸ਼ਨ ਜਾਰੀ ਕਰ ਰਹੇ ਨੇ ਅਸੀਂ ਇਹ ਚ ਹਰਿਆਣਾ ਦਾ ਵੀ ਅਸੀਂ ਇਹ ਚ ਹਿਮਾਚਲ ਦਾ ਵੀ ਮੈਂਬਰ ਅਸੀਂ ਰਾਜਸਥਾਨ ਦਾ ਵੀ ਜਿਹੜੇ ਰਿਪੇਰੀਅਨ ਦੇ ਵਿੱਚ ਹੈ ਹੀ ਨਹੀਂ ਤੁਸੀਂ ਉਹਨਾਂ ਨੂੰ ਕਿਵੇਂ ਪਾ ਸਕਦੇ ਜਦੋਂ ਹੜਾ ਆਏ ਸੀ ਅਸੀਂ ਹਰਿਆਣਾ ਦੇ ਰਾਜਸਥਾਨ ਨੂੰ ਪੁੱਛਿਆ ਪਾਣੀ ਚਾਹੀਦਾ ਉਹਨਾਂ ਨੇ ਲਿਖ ਕੇ ਦਿੱਤਾ ਹੁਣ ਸਾਨੂੰ ਪਾਣੀ ਨਹੀਂ ਚਾਹੀਦਾ ਤੇ ਜਦੋਂ ਸਾਨੂੰ ਪਾਣੀ ਚਾਹੀਦਾ ਹੁੰਦਾ ਝੋਨੇ ਵਾਸਤੇ ਜਾਂ ਫਸਲਾਂ ਵਾਸਤੇ ਉਦੋਂ ਕਹਿੰਦੇ ਨੇ ਸਾਨੂੰ ਪਾਣੀ ਦਿਓ ਜੀ ਉਦੋਂ ਉਦੋਂ ਉਹ ਹਾਈ ਕੋਰਟ ਸੁਪਰੀਮ ਕੋਰਟ ਤੱਕ ਚਲੇ ਜਾਂਦੇ ਨੇ ਜੀ ਸੋ ਡੁੱਬਣ ਵਾਸਤੇ ਰੱਖੇ ਹੋਏ ਆ ਸੀ ਫਿਰ ਇਸ ਤਰ੍ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਕੀਤਾ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡੀ ਲੈਗਸੀ ਹੈ ਵਿਰਾਸਤ ਹੈ ਸਾਡੀ ਉਹਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਵੇਂ ਤੁਸੀਂ ਸਾਡੇ ਤੋਂ ਲੈ ਲਓਗੇ ਜਦ ਕਿ ਉਹ ਵਿਧਾਨ ਸਭਾ ਚੱਕਰ ਪਾਸ ਹੋਇਆ ਹੈ 1947 ਚ ਸੋ ਰੀਆਰਗੇਨਾਈਜੇਸ਼ਨ ਜਿਹੜਾ ਐਕਟ ਹੈ ਉਹਨੂੰ ਉਹਨੂੰ ਆਧਾਰ ਬਣਾ ਲੈਂਦੇ ਨੇ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਚ ਵੜਨ ਦੀ ਇਹ ਕਹਿ ਕੇ ਮੀਟਿੰਗ ਕਰਕੇ ਮੈਂ ਵੀ ਉਸ ਮੀਟਿੰਗ ਚ ਸੀ ਮੇਰੇ ਨਾਲ ਮੀਟਿੰਗ ਕੀਤੀ ਸੀ ਰਾਜਪਾਲ ਆਏ ਸੀ ਉਹਨਾਂ ਦੇ ਕਿ ਜੇ ਅੰਬਾਲਾ ਯਮਨਾਨਗਰ ਤੇ ਕੁਰੂਖੇਤਰ ਦੇ ਕੁਝ ਕਾਲਜ ਜਿਹੜੇ ਨੇ ਉਹ ਤੁਸੀਂ ਐਫੀਲੀਏਟਡ ਕਰ ਦਿਓ ਪੰਜਾਬ ਯੂਨੀਵਰਸਿਟੀ ਨਾਲ ਮੈਂ ਕਿਹਾ ਜੀ ਬਿਲਕੁਲ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਆਪ ਹੀ ਨਿਕਲੇ ਸੀ ਉਹਨਾਂ ਨੇ ਆਪ ਹੀ ਲਿਖ ਕੇ ਦਿੱਤਾ ਸੀ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਆਪਣੀ ਐਫੀਲੀਏਸ਼ਨ ਜਿਹੜੀ ਹੈ ਵਾਪਸ ਲੈਣੇ ਉਹਨਾਂ ਨੇ ਕੁਰਖੇਤਰ ਯੂਨੀਵਰਸਿਟੀ ਬਣਾ ਲਈ ਸੀ ਉਹ ਅਸਲ 'ਚ ਕਾਲਜ ਐਫੀਲੀਏਟਡ ਕਰਾ ਕੇ ਆਪਣੇ ਗ੍ਰੈਜੂਏਟਸ ਨੂੰ ਸੈਨੇਟ ਤੇ ਸਿੰਡੀਕੇਟ 'ਚ ਵੜਨਾ ਚਾਹੁੰਦੇ ਸੀ ਜਦੋਂ ਉਹ ਨਹੀਂ ਕਾਮਯਾਬ ਹੋਇਆ ਤਾਂ ਇਹ ਧੱਕੇਸ਼ਾਹੀ ਜਿਹੜਾ ਨਾਦਰ ਸ਼ਾਹੀ ਫਰਮਾਨ ਜਾਰੀ ਕਰਤਾ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਨਾਲ ਤੁਸੀਂ ਵਿਧਾਨ ਸਭਾ ਦਾ ਐਕਟ ਜਿਹੜਾ ਉਹ ਨਹੀਂ ਰੱਦ ਕਰ ਸਕਦੇ ਜਾਂ ਤਾਂ ਵਿਧਾਨ ਸਭਾ ਉਹਨੂੰ ਅਮੈਂਡ ਕਰੇ ਜਾਂ ਲੋਕ ਸਭਾ 'ਚ ਲੈ ਕੇ ਜਾਂਦੇ ਸੋ ਅਸੀਂ ਉਹਦੇ ਉਸ ਮਾਮਲੇ 'ਚ ਅੱਜ ਹੀ ਮੈਂ ਵਕੀਲਾਂ ਦੇ ਪੈਨਲ ਨਾਲ ਗੱਲ ਕੀਤੀ ਹੈ ਦੇਸ਼ ਦੇ ਵੱਡੇ ਵੱਡੇ ਉੱਗੇ ਜਿਹੜੇ ਸਪੈਸ਼ਲਿਸਟ ਵਕੀਲ ਨੇ ਉਹਨਾਂ ਦਾ ਪੈਨਲ ਬਣਾ ਕੇ ਅਸੀਂ ਹਾਈ ਕੋਰਟ ਦੇ ਵਿੱਚ ਲੜਾਈ ਲੜਾਂਗੇ ਪੰਜਾਬੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਸ ਵਿਦਿਆਰਥੀ ਵੀ ਬਹੁਤ ਸਾਰੇ ਉੱਥੇ ਜਿਹੜੇ ਸਟ੍ਰਾਈਕ ਤੇ ਬੈਠੇ ਨੇ ਕਿਉਂਕਿ ਇਸ ਤਰ੍ਹਾਂ ਦੇ ਵਿਦਿਆਰਥੀ ਵੀ ਨੇ ਜਿਨ੍ਹਾਂ ਦੇ ਦਾਦਾ ਵੀ ਉੱਥੇ ਪੜਿਆ ਦਿੱਨ ਪਿਤਾ ਜੀ ਉੱਥੇ ਪੜੇ ਨੇ ਉਹ ਉਸੇ ਹੋਸਟਲ ਦੇ ਉਸ ਕਮਰੇ ਵਾਸਤੇ ਵੀ ਉਹ ਕਈ ਵਾਰੀ ਵੱਧ ਫੀਸ ਦੇਣ ਨੂੰ ਤਿਆਰ ਹੁੰਦੇ ਨੇ ਕਿ ਇਸ ਕਮਰੇ 'ਚ ਮੇਰੇ ਦਾਦਾ ਜੀ ਰਹਿੰਦੇ ਰਹੇ ਐ ਇਸ ਤਰ੍ਹਾਂ ਦੀ ਲੈਗੇਸੀ ਐ ਸਾਡੀ ਵਿਰਸਾ ਐ ਸਾਡਾ ਉਹ ਸੋ ਅਸੀਂ ਇਹਨੂੰ ਪੰਜਾਬ ਦੇ ਹੱਕਾਂ ਤੇ ਡਾਕੇ ਨਹੀਂ ਮਾਰਨ ਦੇਵਾਂਗੇ ਇਸ ਮਾਮਲੇ 'ਚ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਭਈ ਉਹ ਵੀ ਲੈ ਕੇ ਆਵਾਂਗੇ ਆਲ ਪਾਰਟੀ ਮੀਟਿੰਗ ਕਰਨੀ ਪਈ ਉਹ ਵੀ ਕਰਾਂਗੇ ਉਸੀ ਉਹੀ ਤਾਂ ਕਹਿ ਰਹੇ ਜੀ ਮੈਂ 올 ਪਾਰਟੀ ਮੀਟਿੰਗ ਜਬ ਵਿਧਾਨ ਸਭਾ ਚ ਅਸੀਂ ਆਪਣੇ ਬੋਲੋ ਅਸੀਂ ਤਾਂ ਇਸ ਤੋਂ ਪਹਿਲਾਂ ਵੀ ਐਕਟ ਪਾਸ ਕੀਤਾ ਸੀਗਾ ਜਿਹੜਾ ਚਾਂਸਲਰ ਹੈ ਉਹ ਸੀਐਮ ਹੋਣਾ ਚਾਹੀਦਾ ਚੁਣਿਆ ਹੋਇਆ ਹੁਣ ਚਾਂਸਲਰ ਰਾਜਪਾਲ ਹੈ ਕੁਝ ਯੂਨੀਵਰਸਿਟੀਆਂ ਦਾ ਪੰਜਾਬ ਯੂਨੀਵਰਸਿਟੀ ਦਾ ਵਾਈਸ ਚਾਂਸ ਜਿਹੜਾ ਚਾਂਸਲਰ ਹੈ ਵਾਈਸ ਪ੍ਰੈਜ਼ੀਡੈਂਟ ਹੈ ਉਥੋਂ ਕਿਵੇਂ ਜਾਰੀ ਕਰ ਸਕਦੇ ਨੇ ਜੀ ਇਹ ਜਿਹੜੇ ਚਾਂਸਲਰ ਨੂੰ ਇਹ ਰਾਈਟ ਸੀ ਨਹੀਂ ਕਿ ਉਹ ਉਹਦੇ ਕੋਲ ਇੰਨੀਆਂ ਸ਼ਕਤੀਆਂ ਨਹੀਂ ਹੈਗੀਆਂ ਜਿਹੜਾ ਐਗਰੀਮੈਂਟ ਹੈ ਜਿਹੜਾ ਐਕਟ ਹੈ ਕਿ ਉਹ ਸੈਨੇਟ ਜਾਂ ਸਿੰਡੀਕੇਟ ਨੂੰ ਭੰਗ ਕਰਕੇ ਦੁਬਾਰਾ ਨਵੀਂ ਬਣਾ ਸਕੇ ਸੋ ਇਸ ਫੈਡਰਲ ਢਾਂਚੇ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੇ ਆ ਜੀ ਆਦਰਵਾਇਜ਼ ਪੂਰੇ ਦੇਸ਼ 'ਚ ਕੋਈ ਦੱਸ ਦਿਓ ਮੈਨੂੰ ਕਿ ਕਨਸਟੀਚਿਊਸ਼ਨਲ ਇੰਸਟੀਚਿਊਸ਼ਨ ਕੋਈ ਇਹਨਾਂ ਨੇ ਛੱਡਿਆ ਹੋਵੇ ਚਾਹੇ ਸੀਬੀਆਈ ਹੈ ਚਾਹੇ ਈਡੀ ਹੈ ਚਾਹੇ ਇਲੈਕਸ਼ਨ ਕਮਿਸ਼ਨ ਹੈ ਤੁਸੀਂ ਇਵਨ ਪਾਰਲੀਮੈਂਟ ਕੋਈ ਤਾਂ ਦੱਸੋ ਜਿੱਥੇ ਤੱਕਾ ਨਾ ਕਰਦੇ ਹੋਣ ਜਾਂ मतलब तक्के ਨਾਲ ਬਿਲਣਾ ਹਾਂ ਵਾਲੇ ਹਾਂ ਕਹੇ ਨਾ ਵਾਲੇ ਨਾ ਕਹੇ ਹਾਂ ਵਾਲੋਂ ਕੀ ਜੀਤੂ ਹਾਂ ਵਾਲੋਂ ਕੀ ਜੀਤੂ ਚਲੋ ਬਿਲ ਪਾਸ ਐਦਾਂ ਬਿਲ ਪਾਸ ਹੁੰਦੇ ਸਕਿੰਟਾਂ ਦੇ ਵਿੱਚ ਕਿ 40 ਸਕਿੰਟਾਂ ਵਿੱਚ ਬਿਲ ਪਾਸ ਹੋ ਗਿਆ ਕੋਈ ਡਿਬੇਟ ਨਹੀਂ ਕੁਝ ਨਹੀਂ ਸੋ ਇਹ ਲੋਕਤੰਤਰ ਤੇ ਜਿਹੜਾ ਹਮਲਾ ਕਰ ਰਹੇ ਆ ਬੀਜੇਪੀ ਵਾਲੇ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਆਜ ਆ ਥੋੜਾ ਜਿਹਾ ਏਰੀਆ ਥੋੜਾ ਰਹਿ ਗਿਆ ਸੀ ਦੋ ਤਿੰਨ ਸੀਟਾਂ ਵਾਲਾ ਇਹ ਵੀ ਜਾਊਗਾ ਜਿਹੜੇ ਸਾਹਬ ਤੇ ਤੁਸੀਂ ਕੰਮ ਕਰ ਰਹੇ ਹੋ ਕੋਈ ਮੌਕਾ ਨਹੀਂ ਛੱਡਦੇ ਪੰਜਾਬ ਦਾ ਨੁਕਸਾਨ ਕਰਨ ਦਾ ਇਨਾਂ ਦਾ ਵਾਸ ਚੱਲੇ ਵਾਸ ਨਹੀਂ ਚੱਲਦਾ ਜੇ ਇਹਨਾਂ ਦਾ ਵਾਸ ਚੱਲੇ ਜਨਗਨ ਮੰਚੋਂ ਵੀ ਰਾਸ਼ਟਰੀ ਗੀਤ ਚੋਂ ਵੀ ਪੰਜਾਬ ਦਾ ਨਾਮ ਕੱਢ ਦੇਣਗੇ ਪੰਜਾਬ ਸਿੰਧ ਗੁਜਰਾਤ ਮਰਾਠਾ ਹੁੰਦਾ ਨਾ ਉੱਥੇ ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ ਇਹਨਾਂ ਦਾ ਵਾਸ ਨਹੀਂ ਚੱਲਦਾ ਇਹ ਬਦਲ ਨਹੀਂ ਸਕਦੇ ਇਹਨਾਂ ਕੋਲ ਨੰਬਰ ਨਹੀਂ ਹੈਗੇ ਇਹ ਤਾਂ ਕਾਪ ਕਹਿੰਦੇ ਨੇ ਇਹਨਾਂ ਦੇ ਲੀਡਰ ਕਿ ਥੋੜੇ ਜੇ ਸਾਨੂੰ ਜੇ ਕਿਤੇ ਸਾਡਾ 2/3 ਮੈਜੋਰਟੀ ਆ ਗਈ ਅਸੀਂ ਸੰਵਿਧਾਨ ਬਦਲ ਲਾਂਗੇ ਇਹ ਕਿਵੇਂ ਸੰਵਿਧਾਨ ਬਦਲ ਲੈਣਗੇ ਹੁਣ ਸਾਨੂੰ ਮਲ ਦੇਸ਼ ਭਗਤੀ ਦੇ ਜਿਹੜੇ ਸਰਟੀਫିକੇਟ ਇਹ ਦੇਣਗੇ ਸਾਨੂੰ ਕੌਣ ਦੇਸ਼ ਭਗਤ ਹੈ ਕੌਣ ਕਿ ਟਰੋਲ ਆਰਮੀ ਰੱਖੀ ਹੋਈ ਹੈ ਕਿਸੇ ਨੂੰ ਵੀ ਗਦਾਰ ਕਹਿੰਦੇ ਨੇ ਕਿਸੇ ਨੂੰ ਵੀ ਜਿਹੜੇ ਸ਼ਰਧਾਲੂ ਨੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਆ ਗੁਰਪੂਰਬ ਦੀ ਜਿਹੜੀ ਮਨਾਉਣ ਵਾਸਤੇ ਜਨਮ ਦਿਤੀ ਉਹਦੇ ਵਾਸਤੇ ਨਨਕਾਣਾ ਸਾਹਿਬ ਨਹੀਂ ਜਾ ਸਕਦੇ ਪਹਿਲਾਂ ਉਹਨਾਂ ਨੂੰ ਜਵਾਬ ਦੇਦਾ ਸੀ ਪਰ ਮੈਚ ਖੇਡੇ ਜਾ ਸਕਦੇ ਨੇ ਕਿਉਂਕਿ ਉਹਨਾਂ ਨੇ ਹੱਥ ਨਹੀਂ ਮਿਲਾਉਂਦੇ ਸੀ ਲੈ ਇਹ ਕੋਈ ਗੱਲ ਜਦ ਤਾ ਉਹਨਾਂ ਨੂੰ ਸਾਰਾ ਕੁਝ ਖੋਲੋ ਜਾਂ ਸਾਰਾ ਕੁਝ ਬੰਦ ਕਰ ਦਿਓ ਫਿਰ ਮੈਚ ਖੇਡੇ ਜਾ ਰਹੇ ਨੇ ਤੇ ਇੱਕ ਪਾਸੇ ਜੰਗ ਲੱਗ ਰਹੀ ਹੈ ਦੂਜੇ ਪਾਸੇ ਸਰਦਾ ਲੋਨ ਰੋਕ ਰਹੇ ਹੋ ਜਦੋਂ ਰੋਲਾ ਪਾਇਆ ਸਾਰਿਆਂ ਨੇ ਸਰਕਾਰਾਂ ਨੇ ਪਾਇਆ ਧਾਰਮਿਕ ਜਥੇਬੰਦੀਆਂ ਨੇ ਪਾਇਆ ਤਾਂ ਜਾ ਕੇ ਵੀਜ਼ੇ ਜਾਰੀ ਕੀਤੇ ਆ ਕੱਲ ਹੋ ਗਏ ਨੇ ਸਰਦਾ ਲੋ ਜਿਹੜੇ ਨੇ ਇੱਥੋਂ ਮੱਥਾ ਟੇਕਣ ਨਿਕਾਣਾ ਸਾਬ ਸੋ ਇਹ ਆਪਣੀ ਮਰਜ਼ੀ ਨਾਲ ਕਦੇ ਮਰ ਜਾ ਚਿੜੀ ਕਦੇ ਜਿਉਂ ਜਾ ਚਿੜੀ ਨਹੀਂ ਚੱਲੂਗਾ ਇਹ ਪੰਜਾਬ ਹੈ ਭਾਜਪਾ ਨੂੰ ਸ਼ਾਇਦ ਪੰਜਾਬ ਦੇ ਕਲਚਰ ਦੀ ਅਜੇ ਸਮਝ ਨਹੀਂ ਹੈਗੀ ਵੋਟਾਂ ਚ ਵੀ ਸਮਝ ਆ ਜਾਊਗੀ ਜੇ ਨਹੀਂ ਆਈ ਤਾਂ ਪੰਜਾਬ ਵਾਲੇ ਲੋਕ ਜਿਹੜੇ ਨੇ ਸਮਝਾ ਦੇਣਗੇ ਫਿਰ ਕਿ ਜੇ ਤੁਹਾਨੂੰ ਇੱਥੋਂ ਵੋਟਾਂ ਨਹੀਂ ਪੈਂਦੀਆਂ ਤੁਹਾਡੀ ਵਿਚਾਰਧਾਰਾ ਵਾਲੇ ਲੋਕ ਸਾਥ ਨਹੀਂ ਦਿੰਦੇ ਇਹਦਾ ਮਤਲਬ ਤੁਸੀਂ ਧੌਣ ਮਰੋੜੋਗੇ ਇਹਦਾ ਮਤਲਬ ਬਾਹਮ ਮਰੋੜੋਗੇ ਤੁਸੀਂ ਮਤਲਬ ਸਾਡੇ ਤੋਂ ਆਪ ਪਾਸ ਕਰ ਦੋ ਆ ਸਿੱਖਿਆ ਨਹੀਂ ਤੇ ਅਸੀਂ ਅਸੀਂ ਹਰ ਰੋਜ਼ ਇਹਨਾਂ ਨੇ ਕੋਈ ਨਾ ਕੋਈ ਇਹਨਾਂ ਦਾ ਵਾਪਸ ਕਰ ਦਿਆ ਕਿ ਅਸੀਂ ਨਹੀਂ ਲਾਗੂ ਕਰਦੇ ਸਿਰਫ ਨੌਨ ਬੀਜਪੀ ਸਟੇਟਾਂ ਦੇ ਰਾਜਪਾਲ ਹੀ ਕਿਉਂ ਇੰਟਰਫੇਅਰ ਕਰਦੇ ਆ ਜੀ ਬੰਗਾਲ ਦੇ ਰਾਜਪਾਲ ਦਾ ਨਾਂ ਜਾਣਦੇ ਹੋਵਗੇ ਤਾਮਿਲਨਾਡੂ ਦੇ ਰਾਜਪਾਲ ਦਾ ਨਾਂ ਜਾਣਦੇ ਹੋਵਗੇ ਪੰਜਾਬ ਵਾਲੇ ਦਾ ਜਾਣਦੇ ਹੋਵਗੇ ਦੋ ਤਿੰਨ ਰੇ ਬਾਕੀ ਯੂਪੀਰ ਦੇ ਜਾਣਦੇ ਹੋ ਕਦੇ ਕਦੇ ਬਿਆਨ ਦਿੱਤਾ ਉਹਨੇ ਪੰਜਾਬ ਦੇ ਰਾਜਪਾਲ ਜਾਂ ਕੋਈ ਹੋਰ ਰਾਜਪਾਲ ਪੋਲੀਟੀਕਲ ਲੀਡਰ ਵਾਂਗੂ ਫਿਰਦੇ ਨੇ ਰਾਜ ਕੌਣ ਕਰਦਾ ਹੈ ਸੰਵਿਧਾਨ ਮੁਤਾਬਕ ਜਿਹੜਾ ਪ੍ਰਾਜ ਪ੍ਰਬੰਧ ਹੈ ਉਹ ਕਿਹਨੇ ਚਲਾਉਣਾ ਹੈ ਇਲੈਕਟਿਡ ਨੇ ਨਾਟ ਸਿਲੈਕਟਿਡ ਨੇ ਸਿਲੈਕਟਿਡ ਜਿਹੜਾ ਉਹ ਇਲੈਕਟਿਡ ਤੇ ਕਿਵੇਂ ਡੋਮੀਨੇਟ ਕਰ ਸਕਦਾ ਉਹਨਾਂ ਨੂੰ ਸੋ ਇਹ ਉੱਥੇ ਬਹਿ ਕੇ ਤਾਹਾਂ ਤੋਂ ਆਰਡਰ ਜਾਰੀ ਕਰ ਦਿੰਦੇ ਨੇ ਪਰ ਅੱਜ ਯੂਨੀਵਰਸਿਟੀ ਵਾਲਾ ਵੀ ਪਾਖੜਾ ਡੈਮ ਵਾਲਾ ਵੀ ਸਾਰੇ ਅਸੀਂ ਮਾਮਲੇ ਹਾਈ ਕੋਰਟਾਂ ਦੇ ਵਿੱਚ ਸੁਪਰੀਮ ਕੋਰਟਾਂ ਜਿੱਥੋਂ ਤੱਕ ਜਾਣਾ ਪਿਆ ਜਾਣਾਂਗੇ ਜਾਵਾਂਗੇ ਪੰਜਾਬ ਆਪਣੇ ਹੱਕ ਜਿਹੜੇ ਆ ਉਹ ਲੈਣਾ ਵੀ ਜਾਣਦਾ ਹੈ ਪੰਜਾਬ ਆਪਣੇ ਹੱਕ ਰੱਖਣਾ ਵੀ ਜਾਣਦਾ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਸਾਡੀ ਸਭ ਤੋਂ ਵੱਧ ਕੁਰਬਾਨੀਆਂ ਨੇ ਜਿਹੜਾ ਦੇਸ਼ ਅਸੀਂ ਆਜ਼ਾਦ ਕਰਵਾ ਕੇ ਦਿੱਤਾ ਉਸ ਦੇਸ਼ ਦਾ ਪ੍ਰਧਾਨ ਮੰਤਰੀ ਸਾਡੇ ਨਾਲ ਹੀ ਹੱਕਾਂ ਤੇ ਸਾਡੇ ਦੇ ਡਾਕੇ ਮਾਰੀ ਜਾਂਦਾ ਪੈਸੇ ਦੇਣ ਵਾਰੀ ਮੁੱਕਰ ਜਾਂਦੇ ਆ ਇੰਨਾ ਹੜ ਦੇ ਬਾਵਜੂਦ ਵੀ 180 ਲੱਖ ਮੀਟ੍ਰਿਕ ਟਨ ਝੋਨਾ ਦੇਵਾਂਗੇ ਜੀ ਫੁੱਟਬਾਲ ਚ 125 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਜੀ ਸਰੋਂ ਲੀਚੀ ਪਠਾਨਕੋਟ ਦੀ ਲੀਚੀ ਸਭ ਤੋਂ ਵੱਧ ਮਿੱਠੀ ਮੰਨੀ ਜਾਂਦੀ ਹੈ ਦੁਨੀਆ ਚ ਕਿੰਨੂ ਬਾਜਰਾ ਆਲੂ ਉਹ ਲੱਗਨੇ ਅਰਹਰ ਦੀ ਦਾਲ ਹੈਨਾ ਮੂਫਲੀ ਸਾਰਾ ਹਰ ਇੱਕ ਫਸਲ ਇਸ ਧਰਤੀ ਤੇ ਹੁੰਦੀ ਹੈ ਉਦੋਂ ਤਾਂ ਕਹਿੰਦੇ ਜੀ ਆ ਜਾਓ ਵੈਲਕਮ ਤੇ ਜਦੋਂ ਅਸੀਂ ਕੋਈ ਰਾਹਤ ਮੰਗਦੇ ਵੀ ਹੜ ਆ ਕੇ ਜਾਓ ਨਾ ਜੀ ਸਾਡੇ ਕੋਲ ਤਾਂ ਪੈਸੇ ਐ ਨਹੀਂ ਸੋ ਇਹੇ ਬਿਤਕਰਾਂ ਨਹੀਂ ਚੱਲੂਗਾ ਜ਼ਿਆਦਾ ਦੇਰ ਅਸੀਂ ਜਿੱਥੇ ਵੀ ਆਵਾਜ਼ ਉਠਾਉਣੀ ਪਈ ਆਵਾਜ਼ ਉਠਾ ਮੰਗੇ ਧੰਨਵਾਦ ਜੀ